ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰੇ ਭੈਣ ਭਰਾਵਾਂ ਨੂੰ। ਕਿਵੇਂ ਜੀ ਸਾਰੇ? ਆਸ ਕਰਦੇ ਹਾਂ ਤੁਸੀਂ ਸਾਰੇ ਜਣ ਠੀਕ ਹੋਵੋਗੇ ਜੀ, ਚੜ੍ਹਦੀ ਕਲਾ ਵਿੱਚ ਹੋਵੋਗੇ। ਅਸੀਂ ਵੀ ਸਾਰੇ ਠੀਕ ਠਾਕ ਆ ਜੀ। ਲੱਗੇ ਜੀ ਆਪਾਂ ਅੱਜ ਵਾਲਾ ਵਲੌਗ ਸ਼ੁਰੂ ਕਰਨ। ਵਲੌਗ ਸ਼ੁਰੂ ਕਰਨ ਤੋਂ ਪਹਿਲਾਂ ਪਲੀਜ਼ ਜਿਹੜੇ ਭੈਣ ਭਰਾ ਆਪਣੇ ਚੈਨਲ ਤੇ ਨਵੇਂ ਹੁੰਦੇ ਆ, ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ। ਜੇਕਰ ਵੀਡੀਓ ਵਧੀਆ ਲੱਗਦੀ ਹੈ, ਲਾਈਕ, ਸ਼ੇਅਰ, ਸੋਹਣਾ ਜਿਹਾ ਕਮੈਂਟ ਕਰਕੇ ਜਰੂਰ ਦੱਸਿਓ। ਪਹਿਲਾਂ ਤਾਂ ਜੀ ਹਨਾ, ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਅੱਜ ਸ਼ਹੀਦੀ ਦਿਹਾੜਾ ਜੀ, ਤੇ ਉਹਨਾਂ ਦੇ ਸ਼ਹੀਦੀ ਦਿਹਾੜੇ ਨੂੰ ਕੋਟੀ ਕੋਟੀ ਪ੍ਰਣਾਮ ਜੀ। ਤੇ ਉਹਨਾਂ ਦਾ ਦੇਣ ਆ ਜਿਹੜਾ ਆਪਾਂ ਹਨਾ ਸਾਰੀ ਉਮਰ ਨਹੀਂ ਦੇ ਸਕਦੇ, ਤਾਂ ਉਹਨਾਂ ਦੀ ਅੱਜ ਸ਼ਹਾਦਤ ਆ ਹਨਾ, ਜਿਨ੍ਹਾਂ ਨੇ ਕੋਈ ਆਂਹਦੇ ਹੁੰਦਾ ਬਿਨਾਂ ਸਵਾਰਥ ਤੋਂ ਹਨਾ, ਬਿਨਾਂ ਨਿਸਵਾਰਥ ਹੋ ਕੇ ਵਾਲਾ ਸ਼ਹੀਦੀ ਦਿੱਤੀ ਹੈ। ਤੇ ਉਹਨਾਂ ਨੂੰ ਹਿੰਦ ਦੀ ਚਾਦਰ ਵੀ ਕਿਹਾ ਜਾਂਦਾ ਹਨਾ। ਤਾਂ ਆਪਾਂ ਉਹਨਾਂ ਦੀ ਸ਼ਹਾਦਤ ਅੱਜ, ਤੇ ਉਹਨਾਂ ਦੀ ਸ਼ਹਾਦਤ ਨੂੰ ਕੋਟੀ ਕੋਟੀ ਪ੍ਰਣਾਮ ਜੀ। ਆਪਾਂ ਉਹਨਾਂ ਦਾ ਦੇਣ ਆ ਜਿਹੜਾ, ਉਹਨਾਂ ਦੇ ਪਰਿਵਾਰ ਦਾ ਦੇਣ ਹਨਾ, ਆਪਾਂ ਸਾਰੀ ਉਮਰ ਨਹੀਂ ਦੇ ਸਕਦੇ। ਤੇ ਬਾਕੀ ਜੀ ਆਪਾਂ ਕੱਟ ਕਰ ਰਹੇ ਸੀਗੇ ਸੂਟ ਕਟਿੰਗ, ਤੇ ਦੋ ਸੂਟ ਮੈਂ ਜਿਹੜੇ ਕਿ ਆਪਦੇ ਕਟਿੰਗ ਕਰ ਲਏ ਤੇ ਬੰਨ੍ਹ ਕੇ ਰੱਖਤੇ। ਤੇ ਐਨੇ ਸਾਡੀ ਪ੍ਰੀਤੋ ਆ ਗਈ, ਕਹਿੰਦੀ ਮਾਸੀ ਮੇਰਾ ਵੀ ਇੱਕ ਸੂਟ ਕੱਟ ਕੇ ਦੇ। ਦੋਨੇ ਸੂਟ ਕੱਟ ਕੇ ਮੈਂ ਐਵੇਂ ਕਰਕੇ ਰੱਖ ਲਏ। ਤੇ ਕੇਰਾਂ ਪ੍ਰੀਤ ਦਾ ਸੂਟ ਸਿਉਂ ਕੇ ਦੇਊਂਗੀ, ਫਿਰ ਆਪਦੇ ਸੂਟ ਸਿਉਣੇ ਆ, ਦੋਨੇ ਰੈਡੀ ਕਰੂੰ, ਫਿਰ ਦੋ ਸੂਟ ਮੰਮੀ ਦੇ ਰੈਡੀ ਕਰਨੇ ਆ। ਤੇ ਸੂਟ ਹੋ ਗਏ ਆਪਣੇ ਕੋਲ ਪੰਜ। ਤੇ ਚਲੋ ਹੌਲੀ ਹੌਲੀ ਸਿਉਂ ਕਟਿੰਗ। ਲਓ ਜੀ, ਤੇ ਪ੍ਰੀਤ ਦਾ ਆਪਾਂ ਇਹ ਕਢਾਈ ਵਾਲਾ, ਇਹ ਭੈਣ ਕੋਲੇ ਪਿਆ ਸੀ, ਮੇਰੇ ਕੋਲ ਵੀ ਪਿਆ ਹੈ, ਤਾਂ ਸੇਮ ਹੀ, ਇੱਕੋ ਜਿਹਾ। ਸਾਨੂੰ ਇਹ ਵੀ ਕਿਸੇ ਨੇ ਆਂਹਦੇ ਹੁੰਦੇ ਲੈ ਵਿਆਹ ਸ਼ਾਦੀ 'ਚ ਦਿੱਤਾ ਹੋਇਆ ਸੀ, ਉਹ ਹੈ ਇਹ। ਤੇ ਇਹ ਊਂ ਤਾਂ ਮੋਟਾ ਬਹੁਤਾ ਕੱਪੜਾ, ਸਾਨੂੰ ਐਂ ਜਿਹਾ ਲੱਗਦਾ ਵੀ ਸਾਡਾ ਇਹ ਫਿੱਕਾ ਜਿਹਾ ਰੰਗ ਹੈ, ਸਾਡਾ ਰੰਗ ਕਾਲਾ ਜਿਹਾ ਰੱਖਦਾ ਸੀ ਤਾਂ ਨਹੀਂ ਸਿਉਂਤਾ। ਤੇ ਪ੍ਰੀਤ ਦਾ ਆਪਾਂ ਜੈਂਪਰ ਦੀ ਕਟਿੰਗ ਕਰ ਲਈ, ਹੁਣ ਮੈਂ ਸਲਵਾਰ ਕਟਿੰਗ ਕਰੀ ਜਾਂਦੀ ਸੀਗੀ। ਤੇ ਮੈਂ ਕਿਹਾ ਚੱਲ, ਭੈਣ ਆਈ ਸੀ, ਕਹਿੰਦੀ ਸਲਵਾਰ ਮੈਂ ਸਿਉਂ ਲੂੰਗੀ, ਕਹਿੰਦੀ ਜੈਂਪਰ ਤੂੰ ਸਿਉਂ ਦੇ। ਤੇ ਅੱਜ ਫਿਰ ਤਾਂ ਕਰਕੇ ਕਟਿੰਗ ਕਰਦੇ ਆ ਆਪਾਂ। ਵੈਸੇ ਤਾਂ ਕੰਮਾਂ ਕਾਰਾਂ ਦਾ ਟਾਈਮ ਹੋਇਆ ਪਿਆ ਗਾ, ਬਸ ਲੱਗਦੇ ਆ ਕੰਮ ਵੀ ਆਪਾਂ ਕਰਨ। ਤੇ ਪਹਿਲਾਂ ਮੈਂ ਆਪਦੇ ਸੂਟ ਕੱਟੇ, ਸਾਰੇ ਦਿਨ ਬਿਜ਼ੀ ਤੁਹਾਨੂੰ ਪਤਾ ਹੀ ਆ ਹਨਾ, ਮੁੜ ਕੇ ਆਪਦਾ ਐਂ ਵੀ ਹੁੰਦਾ ਵੀ ਚਾਹ ਪਾਣੀ ਵੀ ਕਰਨਾ ਹੁੰਦਾ ਹਨਾ। ਤੇ ਚਾਹ ਪਾਣੀ ਕਰਨ ਤੇ ਉੱਠਦੇ ਆ, ਫਿਰ ਜਦੋਂ ਚਾਹ ਪਾਣੀ ਪੀਣ ਨੂੰ ਕੋਈ ਘੰਟਾ ਲੱਗ ਜਾਂਦਾ, ਘੰਟਾ ਵੇਸਟ ਹੋ ਜਾਂਦਾ। ਤੇ ਬਾਕੀ ਜੀ ਸੋਹਣੇ ਸੋਹਣੇ ਕਮੈਂਟ ਕਰਨ ਲਈ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਜੀ ਹਨਾ। ਇਸੇ ਤਰ੍ਹਾਂ ਆਪਣੇ ਚੈਨਲ ਦੇ ਨਾਲ ਸਾਰੇ ਭੈਣ ਭਰਾ ਸਪੋਰਟ ਬਣਾਈ ਰੱਖੋ ਜੀ, ਕਿਉਂਕਿ ਤੁਹਾਡੇ ਸਪੋਰਟ ਦੇ ਨਾਲ ਹੀ ਹੈ ਜੀ ਆਪਾਂ ਹਨਾ, ਇਕੱਲੇ ਤਾਂ ਕੁਝ ਵੀ ਨਹੀਂ ਕਰ ਸਕਦੇ। ਤੇ ਇਹ ਆਪਾਂ ਪ੍ਰੀਤ ਦੀ ਸਲਵਾਰ ਬਣਾ ਰਹੇ ਹਾਂ। ਕਿਹੜੀ ਵੱਜਦੀ ਹੈ ਪ੍ਰੀਤ ਇਹ ਸਲਵਾਰ? ਪਤਾ ਨਹੀਂ, ਮੈਂ ਵੀ ਭੁੱਲ ਗਈ। ਇਹਦੇ ਵਿੱਚ ਉਹ ਹੁੰਦਾ ਜੀ, ਕੋਈ ਕੁੰਦਾ ਨਹੀਂ ਪੈਂਦਾ, ਸਿੰਪਲ ਸਲਵਾਰ ਹੁੰਦੀ ਹੈ। ਹੁਣ ਮੇਰਾ ਵੀ ਨਾਮ ਵੀ ਯਾਦ ਨਹੀਂ ਕੀ ਆਂਹਦੇ। ਤੇ ਬਸ ਕੇਰਾਂ ਜੀ ਕਟਿੰਗ ਕਰਨ ਤੇ ਟਾਈਮ ਲੱਗਦਾ ਹੁੰਦਾ ਸੂਟ, ਫਿਰ ਜਦੋਂ ਆਪਾਂ ਵੀ ਵਧੀਆ ਮਸ਼ੀਨ ਚੱਲੀ ਜਾਵੇ ਹਨਾ, ਫਿਰ ਸਿਉਣ ਤੇ ਟਾਈਮ ਨਹੀਂ ਲੱਗਦਾ। ਕੁਛ ਤਾਂ ਊਂ ਬੈਠੇ ਵੈਸੇ ਦਿਨ ਛੋਟੇ ਹੋ ਗਏ ਹਨਾ, ਤੇ ਆਪਾਂ ਇੱਕ ਚੀਜ਼ ਤਾਂ ਰੈਡੀ ਕਰ ਹੀ ਦਿਆ ਕਰਾਂਗੇ, ਕਦੇ ਸਲਵਾਰ ਕਰਤੀ, ਕਦੇ ਕਮੀਜ਼ ਕਰਤਾ, ਸੂਟ ਤਾਂ ਆਪਾਂ ਸਿਉਂ ਹੀ ਲੈਣੇ ਆ। ਹੁਣ ਤਾਂ ਜਦੋਂ ਲੱਗ ਹੀ ਜਾਵਾਂਗੇ ਤੇ ਫਿਰ ਸੂਟ ਆਪਾਂ ਸਿਉਂ ਕੇ ਹੀ ਖੜੇ ਹੋਵਾਂਗੇ। ਲਓ ਜੀ, ਇਸ ਤਰ੍ਹਾਂ ਪ੍ਰੀਤ ਦੀ ਸਲਵਾਰ, ਇਹਦੇ ਬਸ ਆਪਾਂ ਬਸ ਪੇਟੀ ਰਹਿ ਗਈ, ਬੈਲਟ ਰਹਿ ਗਈ ਕੱਟਣ ਵਾਲੀ ਤੇ ਬਾਹਰ ਰਹਿ ਗਈ ਕੱਟਣ ਵਾਲੀ, ਬਸ ਫਿਰ ਆਪਾਂ ਕੰਮ ਧੰਦੇ ਲੱਗਦੇ ਆ। ਲਓ ਜੀ, ਆਪਾਂ ਲੱਗ ਗਏ ਅੱਜ ਦਾਲ ਸਬਜ਼ੀ ਬਣਾਉਣ। ਆਪਾਂ ਬਣਾਉਣੇ ਅੱਜ ਗੰਢੇ ਤੇ ਟਮਾਟਰ, ਚਟਨੀ ਜੀ ਬਣਾਵਾਂਗੇ ਜੀ ਉਹਦੀ ਕਲਕਾ ਕੇ। ਹੋਰ ਕਾਸੇ ਦੀ ਸਬਜ਼ੀ ਹੈ ਨਹੀਂ ਸੀ, ਇਹਨਾਂ ਨੂੰ ਆਖਿਆ ਵੀ ਗੰਢੇ ਬਣਾ ਲੈਣੇ ਦੁੱਧ ਪਾ ਕੇ, ਤੇ ਜਸ਼ਨਾ ਹੀ ਨਹੀਂ ਮੰਨਿਆ ਤੇ ਡੈਡੀ ਵੀ ਨਹੀਂ ਮੰਨੇ, ਕਹਿੰਦੇ ਨਹੀਂ ਗੰਢਿਆਂ ਦੀ ਨਹੀਂ ਖਾਂਦੇ। ਵਧੀਆ ਲੱਗਦੀ ਹੈ ਜੀ, ਆਪਾਂ ਤਾਂ ਬਣਾਈ ਨਹੀਂ, ਬੜਾ ਚਿਰ ਹੋ ਗਿਆ। ਤੇ ਪ੍ਰੀਤ ਸਲਵਾਰ ਲੈ ਗਈ ਜੀ ਕਟਾ ਕੇ, ਤੇ ਭੈਣ ਕਹਿੰਦੀ ਸੀ ਮੈਂ ਸਿਉਂ ਦੂੰਗੀ ਸਵੇਰੇ, ਤੇ ਮੈਂ ਪ੍ਰੀਤ ਦਾ ਸਵੇਰੇ ਜੰਪਰ ਸਿਉਂਗੀ, ਪ੍ਰੀਤ ਦਾ ਹੀ ਕਿਰਾਂ ਸਿਉਂ ਕੇ ਫੜਾ ਦੂੰਗੀ, ਚੱਲ ਪਾ ਲੂੰਗੀ। ਮੇਰੇ ਤਾਂ ਬਾਅਦ ਚ ਚੱਲ ਕੋਈ ਨਹੀਂ, ਇੱਕ ਦਿਨ ਲੇਟ ਸਿਉਂਤੇ ਜਾਣਗੇ। ਤੇ ਹਜੇ ਤਾਂ ਕਿਹੜਾ ਕੋਈ ਇੰਨੀ ਠੰਡ ਪੈਂਦੀ ਹੈ, ਉਹ ਆਖੀ ਜਾਂਦੇ ਆ ਕਿ ਕਹਿੰਦੇ ਵੀ 2-4 ਦਿਨਾਂ ਤੱਕ ਐਂ ਠੰਡੀ ਹਵਾ ਚੱਲਿਆ ਕਰੂਗੀ, ਠੰਡੀ ਹਵਾ ਚੱਲੂਗੀ ਫੇਰ ਹੀ ਠੰਡ ਹੋਊਗੀ, ਨਹੀਂ ਹਜੇ ਤਾਂ ਕੋਈ ਇੰਨੀ ਖਾਸ ਠੰਡ ਹੈ ਨਹੀਂ। ਤੇ ਜਸਨਾ ਆਪਣਾ ਲਿਆ ਜੀ ਸੇਵੀਆਂ, ਕਹਿੰਦਾ ਮੰਮੀ ਸੇਵੀਆਂ ਖਾਣੀਆਂ, ਤੇ ਮੈਂ ਕਿਹਾ ਬਣ ਜਾਣ ਦਾਲ ਜੀ ਆਪਣੀ, ਫਿਰ ਸੇਵੀਆਂ ਧਰ ਦਾਂਗੇ। ਇਹ ਆਪਾਂ ਬਣਾਉਣੇ ਆ ਜੀ ਹਰੀ ਮਿਰਚ ਤੇ ਗੰਢੇ ਤੇ ਟਮਾਟਰ। 5 ਟਮਾਟਰ ਸੀਗੇ ਤੇ 5-6 ਗੰਢੇ ਪਾ ਲਏ, 2 ਹਰੀਆਂ ਮਿਰਚਾਂ ਪਾ ਲਈਆਂ। ਇਹ ਵਧੀਆ ਲੱਗਦੀ ਜੀ ਕਲਕਾ ਕੇ ਜੀ, ਇਹਨੂੰ ਕੋਈ ਪਾਣੀ ਪੂਣੀ ਨਹੀਂ ਪੈਂਦਾ, ਬਸ ਐਵੇਂ ਹੀ ਬਣਦੀ ਹੈ ਇਹ। ਟਮਾਟਰ ਤੇ ਗੰਢੇ ਭੁੰਨ ਕੇ ਬਸ ਲੂਣ ਮਿਰਚ ਪਾ ਦਿੰਦੇ ਆ। ਕਦੇ ਕਦੇ ਤਾਂ ਇਹ ਵੀ ਵਧੀਆ ਲੱਗਦੀ ਹੈ, ਖੱਟ ਮਿੱਠੀ ਜੀ ਬਹੁਤ ਜ਼ਿਆਦਾ ਸਵਾਦ ਲੱਗਦੀ ਹੈ। ਬਾਕੀ ਜੀ ਕੱਲ ਦੋ ਸਾਰੀਆਂ ਭੈਣਾਂ ਨੇ ਕਿਹਾ, ਕਹਿੰਦੇ ਦੀਦੀ ਸੂਟ ਦੋਨੇ ਹੀ ਸੋਹਣੇ ਆ। ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਜੀ। ਲਓ ਆਪਾਂ ਕੇਰਾਂ ਇਹਨੂੰ ਬਣ ਜਾਣ ਫਿਰ ਪਾਉਣੇ ਆ ਲੂਣ ਮਿਰਚ, ਤੇ ਆਪਾਂ ਤੁਹਾਨੂੰ ਮਿਲਾਉਣੇ ਆ ਮੰਮੀ ਦੇ ਨਾਲ। ਲਓ ਜੀ ਮੰਮੀ ਨੂੰ ਮਿਲੋ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਮੰਮੀ ਲਾਈ ਜਾਂਦੇ ਕੱਪ।
ਮੈਂ ਲਾ ਲਈ, ਫਿਰ ਧਾਰਾਂ ਦਾ ਟਾਈਮ ਹੋ ਜਾਊਗਾ।
ਹੋਰ ਮੈਂ ਆਇਆ ਸੀ, ਮੈਂ ਕਿਹਾ ਪਹਿਲਾਂ ਦਾਲ ਬਣਾ ਕੇ ਤੇ ਰਿੜਕਣੀ ਵਾਲਾ ਦੁੱਧ ਤੱਤਾ ਕਰ ਲੈਣੀ, ਫਿਰ ਸੇਵੀਆਂ ਧਰ ਦੂੰ।
ਇੱਥੋਂ ਹਾਂ।
ਤੇ ਪੀਣ ਵਾਲਾ ਆਪਣਾ ਚੱਲ ਗੈਸ ਤੇ ਕਰ ਲਾਂਗੇ। ਰਿੜਕਣੀ ਵਾਲਾ ਤੱਤਾ ਕਰਕੇ ਕਿਨਾ ਰਿੜਕਣੀ ਚ ਪਾ ਦਿੰਦੇ ਆ, ਤੇ ਜਿਹੜਾ ਦਿਨੇ ਪਿਆ ਬਹੁਤ ਆ।
ਹਾਂ।
ਲਓ ਜੀ, ਇੰਨੀਆਂ ਜ਼ਿਆਦਾ ਭੁੰਡੀਆਂ ਵੜਦੀਆਂ ਨਾ ਕੱਪੜਿਆਂ ਦੇ ਵਿੱਚ, ਨਾਲੇ ਨਰਮੇ ਹੈ ਨਹੀਂ ਹੁਣ ਐਤਕੀ ਇੰਨੇ।
ਪਤਾ ਨੀ ਕਿੱਥੋਂ ਆਈ ਜਾਂਦੀਆਂ, ਨਾਲੇ ਨਰਮਾ ਨਹੀਂ। ਛਟੀਆਂ ਚੋਂ ਹੀ ਆਉਂਦੀਆਂ ਹੋਣਗੀਆਂ ਉਦੋਂ।
ਬਸ ਜੀ ਫਿਰ ਧਾਰਾਂ ਧੂਰਾਂ ਕੱਢ ਕੇ ਲੈ ਕੇ ਆਉਣੇ ਆ। ਫਿਰ ਮਾੜੇ ਹਜੇ ਤੱਕ ਕੇਰਾਂ ਸੂਰਜ ਖੜਾ ਹੈਗਾ, 5 ਵਜੇ ਆ, 5 ਵਜੇ ਨਹੀਂ ਮੈਨੂੰ ਲੱਗਦਾ ਹਜੇ।
ਤਾਂ ਬੱਚੇ ਨਹੀਂ ਹੋਣੇ ਆ, ਰਹਿੰਦਾ ਟਾਈਮ ਜਾਊਗਾ ਇੱਥੇ ਜੇ ਤਾਂ
ਵੱਜ ਗਏ
ਰਹਿੰਦੇ ਆ ਹਜੇ 3 ਮਿੰਟ।
3-4 ਮਿੰਟ ਹੀ ਰਹਿ ਗਏ ਹੁਣ ਤਾਂ। ਚਲੋ ਜੀ ਆਪਾਂ ਪਾਈਏ ਨੂਣ ਮਿਰਚ। ਲਓ ਜੀ ਆਪਾਂ ਪਾ ਲਈਏ ਨੂਣ ਮਿਰਚ। ਇਹ ਤਾਂ ਮਿੰਟ 'ਚ ਬਣ ਜਾਂਦੇ, 5 ਮਿੰਟਾਂ 'ਚ ਬਣ ਕੇ ਰੈਡੀ ਹੋ ਜਾਂਦੇ। ਤੇ ਜਸ਼ਨ ਨੂੰ ਵੀ ਬਹੁਤ ਪਸੰਦ ਆ, ਤੇ ਜਸ਼ਨ ਦੇ ਡੈਡੀ ਨੂੰ ਵੀ ਬਹੁਤ ਪਸੰਦ ਆ, ਤੇ ਡੈਡੀ ਵੀ ਸਾਡੇ ਖਾ ਲੈਂਦੇ ਵਧੀਆ ਚਾਹ ਕੇ। ਮੈਨੂੰ ਨਹੀਂ ਪਸੰਦ, ਇਹ ਘੱਟ ਹੀ ਪਸੰਦ ਆ। ਇਹ 'ਚ ਹਲਦੀ ਥੋੜ੍ਹੀ ਜਿਹੀ ਘੱਟ ਪੈਂਦੀ ਹੈ, ਦੂਜਾ ਸਮਾਨ ਤਾਂ ਫੁੱਲ ਪੈਂਦਾ, ਹਲਦੀ ਘੱਟ ਪੈਂਦੀ ਹੈ। ਬਸ ਜੀ ਇਹ ਤਾਂ ਬਣ ਗਈ। ਹੁਣ ਦੁੱਧ ਧਰ ਦਿੰਦੇ ਹਾਂ, ਕਿਹੜਾ ਰਿੜਕਣੀ 'ਚ ਪਾਉਣ ਵਾਲਾ ਦੁੱਧ ਜਿਹੜਾ ਗਰਮ ਹੋ ਜਾਊਗਾ। ਦੂਜਾ ਫਿਰ ਆਪਾਂ ਇਹ ਤੋਂ ਬਾਅਦ ਧਾਰਾਂ ਕੱਢ ਕੇ ਫਿਰ ਸੇਵੀਆਂ ਧਰ ਲਾਂਗੇ। ਅੱਜ ਜਸ਼ਨੇ ਦਾ ਜੀ ਜਾ ਕਰਿਆ, ਕਹਿੰਦਾ ਸੇਵੀਆਂ ਖਾਣੀਆਂ, ਮੈਂ ਚੱਲ ਬਣਾ ਦਿੰਦੇ। ਆ ਟੋਆ ਜਿਹਾ ਤਾਂ ਨਹੀਂ ਐਡਾ ਕਸੂਤਾ ਮੰਮੀ,
ਮੈਂ ਤੇ ਪੀੜੀ ਖੁੱਲ ਜਾਂਦੀ
ਹੋਰ ਇਹ 'ਚ ਪੀੜੀ ਖੁੱਭ ਜਾਂਦੀ।
ਹੁਣ ਤਾਂ ਕੋਈ ਆਊਗਾ ਤਾਂ ਮੂੰਹ ਸੜਾਊਗਾ।
ਹੋਰ ਮਿਸਤਰੀ ਆਊਗਾ ਤਾਂ ਫੇਰ ਇਹਦਾ ਮੂੰਹ ਸਿਰ ਹੋਊਗਾ। ਲਓ ਜੀ ਦੁੱਧ ਆਪਣਾ ਹੋ ਜੂਗਾ ਗਰਮ, ਫਿਰ ਰਿੜਕਣੀ 'ਚ ਪਾ ਦਾਂਗੇ ਇਹਨੂੰ। ਜਦੋਂ ਕੋਈ ਸਬਜ਼ੀ ਨਾ ਹੋਵੇ, ਟਮਾਟਰ ਟਮੂਟਰ ਪਾਏ ਹੋਣ, ਗੰਢੇ ਪਾ ਕੇ ਬਣਾ ਲਿਆ, ਵਿੱਚ ਇੱਕ ਦੋ ਆਲੂ ਪਾਲੇ, ਬੜੀ ਸਵਾਦ ਬਣਦੀ ਹੈ। ਲਓ ਜੀ ਆਪਾਂ ਕੱਢਣ ਆਏ ਸੀ ਇੱਧਰ ਧਾਰ, ਤੇ ਅੱਜ ਆਪਾਂ ਪਹਿਲੇ ਦਿਨ ਪਸ਼ੂ ਅੰਦਰ ਬੰਨਾਂਗੇ। ਵੈਸੇ ਨਿੱਕੀਆਂ ਆਪਣੀ ਕੱਟੀਆਂ ਤੇ ਵੱਛੀ ਇਹ ਤਾਂ ਅੰਦਰ ਹੀ ਹੁੰਦੇ ਨੇ, ਤੇ ਦੂਸਰੀਆਂ ਜਿਹੜੀਆਂ ਤਿੰਨ ਚਾਰੇ ਇਹ ਬਾਹਰ ਹੁੰਦੀਆਂ ਸੀ, ਵੱਡੀਆਂ ਝੋਟੀਆਂ ਤੇ ਗਾਈਆਂ, ਇਹ ਵੀ ਅੱਜ ਆਪਾਂ ਅੰਦਰ ਕਰਾਂਗੇ ਕਿਉਂਕਿ ਠੰਡ ਹੋ ਗਈ ਹੁਣ। ਕੱਲ੍ਹ ਦੀ ਤਾਂ ਥੋੜ੍ਹੀ ਜਿਹੀ ਧੁੰਦ ਜਿਹੀ ਹੁੰਦੀ ਹੈ ਰਾਤ ਨੂੰ, ਸਵੇਰੇ ਜੇ ਧੁੰਦ ਜਿਹੀ ਹੋ ਜਾਂਦੀ ਅੱਧੀ ਕੁ ਰਾਤ ਤੋਂ ਬਾਅਦ, ਤੇ ਪਰਸੋਂ ਵੀ ਧੁੰਦੀ ਸੀਗੀ ਤੇ ਅੱਜ ਥੋੜਾ ਜਿਹਾ ਤੂੜੀ ਵਾਲਾ ਸਮਾਰਿਆ। ਇਹਦੇ ਥੱਲੇ ਨਹੀਂ ਤਾਂ ਪਾਪਾ ਬੰਨ ਦਿੰਦੇ ਜੀ, ਇਹਦੇ ਥੱਲੇ ਕਿੱਲੇ ਤਾਂ ਨਹੀਂ ਗੱਡੇ ਕਿਉਂਕਿ ਆਪਾਂ ਇਹ ਵੀ ਸਾਰਾ ਵੀ ਉਹ ਕਰਨਾ ਦੇੜਨਾ ਗਾ ਤੇ ਇਹਦੇ ਉੱਤੇ ਆਪਾਂ ਚਾਦਰਾਂ ਧਰਾਉਣੀਆਂ, ਤੇ ਨਹੀਂ ਤਾਂ ਆਪਾਂ ਇੱਥੇ ਕਰ ਦਿੰਦੇ। ਬਾਕੀ ਫਿਰ ਵੀ ਆਪਣੇ 7 ਪਸ਼ੂ ਹੋ ਗਏ ਸੁੱਖ ਨਾਲ, ਤਾਂ ਵੀ ਉਹ ਵੀ ਨਹੀਂ ਹਨਾ, ਸਾਰੇ ਲੋਟ ਨਹੀਂ ਆਉਂਦੇ ਥੱਲੇ। ਤੇ ਕੱਲ ਜਸ਼ਨ ਦੇ ਡੈਡੀ ਨੇ ਤੂੜੀ ਵਾਲਾ ਸਮਾਰਿਆ, ਚੰਗੀ ਚੰਗੀ ਤੂੜੀ ਇੱਕ ਪਾਸੇ ਲਾਤੀ, ਸੁੱਕ ਸੀਗੀ ਜਿਹੜੀ ਬਾਹਰ, ਉਹ ਬਾਹਰ ਸਿੱਟਤੀ ਤੇ ਆਪਾਂ ਤੁਹਾਨੂੰ ਦਿਖਾਉਣੇ ਆ। ਤੇ ਸੁੱਕ ਆਪਣੇ ਜਸ਼ਨ ਨੇ ਸਿੱਟੀ ਆ ਤੇ ਤੂੜੀ ਜਸ਼ਨ ਦੇ ਡੈਡੀ ਨੇ ਪਰੇ ਲਾਤੀ। ਜਸ਼ਨ ਆਪਣਾ ਲੱਗਿਆ ਰਿਹਾ, ਅੱਜ ਛੁੱਟੀ ਸੀ ਇਹਨੂੰ, ਤਾਂ ਕਰਕੇ ਪੂਰਾ ਲਾਹਾ ਲਿਆ ਇਹਦੀ ਛੁੱਟੀ ਦਾ। ਤੇ ਹਜੇ ਤਾਂ ਇਹ ਆਖੀਆਂ ਸੀ ਡੈਡੀ ਆਪਾਂ ਖੁਰਨੀ ਵੀ ਬਣਾਈ ਦਿੰਦੇ ਆ, ਉਹ ਕਹਿੰਦੇ ਅੱਜ ਖੁਰਨੀ ਨਹੀਂ ਬਣਦੀ, ਅੱਜ ਆਪਾਂ ਕਿੱਲੇ ਕੱਢ ਦਿੰਦੇ ਆ, ਖੁਰਨੀ ਆਪਾਂ ਕੱਲ ਨੂੰ ਬਣਾ ਲਾਂਗੇ। ਤੇ ਆਪਾਂ ਤੁਹਾਨੂੰ ਦਿਖਾਉਣੇ ਆ। ਲਓ ਜੀ, ਜਸ਼ਨਦੀਪ ਨੂੰ ਮਿਲੋ। ਉਹ ਲੀੜੇ ਖਾਂਦੀ ਐ, ਖਾਣ ਨਾ ਦੇਊਗੀ ਕੋਲੇ। ਤੇ ਇੱਥੋਂ ਸਾਰੀ ਉਹ ਕਰਤੀ, ਤੂੜੀ ਸਮਾਰਤਾ, ਤੂੜੀ ਸਾਰੇ ਕਿਤੇ ਖਿਲਰੀ ਪਈ ਸੀ ਤੇ ਕਿੱਲੇ ਵਗੈਰਾ ਕੱਢ ਤੇ ਅੱਜ ਆਪਾਂ ਪਸ਼ੂ ਅੰਦਰ ਬੰਨਾਂਗੇ। ਤੇ ਆਪਣੇ ਆਹ ਕੰਧ ਦੇ ਨਾਲ ਖੁਰਨੀ ਬਣਾਉਣੀ ਆ ਆਪਾਂ, ਆਹ ਜਿਹੜੀ ਆਹ ਲੰਮੀ ਕੰਧ ਆ ਆਪਣੀ, ਉਹ ਉੱਥੋਂ ਲੈ ਕੇ ਉਹ ਉੱਥੋਂ ਤੱਕ ਇੱਥੇ ਬਣਾਉ ਖੁਰਨੀ ਬਣਾਉਣੀ ਹੈ, ਤਾਂ ਕਰਕੇ ਆਹ ਕਿੱਲਾ ਥੋੜਾ ਜਿਹਾ ਉਰੇ ਕੱਢਿਆ ਵੀ ਠੀਕ ਹੈ ਇੱਥੇ, ਜੇ ਲੋੜ ਪਈ ਤਾਂ ਕਹਿੰਦੇ ਉਰੇ ਪਰੇ ਫੇਰ ਕਰ ਦਾਂਗੇ। ਤੇ ਹੁਣ ਇੱਥੇ ਚਾਰ ਕੱਢ ਤੇ ਆਹ ਹਲਦਾ ਨਹੀਂ, ਆਹ ਵਿਚਾਲੜਾ ਹਲਦਾ ਸੀ। ਹਾਂ ਠੀਕ ਹੈ, ਚਾਰ। ਤੇ ਆ ਇਸ ਤੇ ਵੀ ਬੰਨੋਗੇ ਕਿ ਨਹੀਂ? ਉਹ ਖੁੱਲ ਗਈ ਜਮਾ, ਖੁੱਲ ਗਈ, ਖੁੱਲ ਗਈ, ਹੁਣ ਤਾਂ ਜਮੀ ਖੁੱਲ ਗਈ। ਜਸ਼ਨ ਨੇ ਬੰਨੀ ਹੈ ਕਿ ਅੱਜ? ਉਹ ਮਾਰਦੀ ਹੈ ਤਾਂ ਤੇਰੇ ਜਸ਼ਨ। ਲੋ ਜੀ, ਆਪਾਂ ਕੱਢਦੇ ਹਾਂ ਧਾਰਾਂ ਤੇ ਪਸ਼ੂਆਂ ਦੇ ਕਿੱਲੇ ਹੋ ਗਏ 1 2 3। ਇੰਨੀ ਨੇੜੇ ਤਾਂ ਨਹੀਂ ਲੋਟ ਆਉਂਦੇ ਹਨਾ, ਇੱਥੇ ਕਿ ਨਿੱਕੀਆਂ ਆ ਜਾਣਗੀਆਂ। ਆ ਤਿੰਨ ਲੈਣੋਂ ਵਾਰ ਤਿੰਨਾਂ ਤੇ ਇੱਥੇ ਚਿੱਟੀ ਗਾ, ਠੀਕ ਆ, ਦੂਜੀਆਂ ਬਾਹਰ ਹੈ। ਇੱਕ ਇੱਥੇ ਆ ਜੂਗੀ ਆਹ ਬੁਰਜੀ ਨਾਲ, ਤੇ ਵੱਡੀ ਝੋਟੀ ਆਹ ਆਈ ਦੇ ਥਾਂ ਤੇ ਛੋਟੀ ਇੱਧਰ, ਕਿਉਂ ਵੱਡੀ ਝੋਟੀ ਆਪਣੀ ਗਰਮੀ ਵੱਧ ਮੰਨਦੀ ਹੈ, ਬਾਹਰ ਹੋ ਕੇ ਬੈਠਣਾ ਹੋਇਆ ਤਾਂ ਬਹਿ ਜੂਗੀ। ਚਲੋ ਜੀ, ਆਪਾਂ ਕੱਢ ਲਈਏ ਧਾਰਾਂ, ਫਿਰ ਆਪਾਂ ਜਸ਼ਨ ਨੂੰ ਸੇਵੀਆਂ ਬਣਾ ਕੇ ਦੇਵਾਂਗੇ। ਹੈ ਜਸ਼ਨ? ਨਾ ਪੁੱਤ, ਇਹਨੂੰ ਬਲ ਦੇ ਦੋ, ਖੁੱਲੀ ਪਈ ਆ।
ਬੰਨੀ ਹੋਵੇ।
ਇਹਨੇ ਤਾਂ ਬੰਨੀ ਨਹੀਂ, ਕਿਹਨੇ ਬੰਨੀ ਆ ਇਹ ਪਹਿਲਾਂ?
ਖੁੱਲੀ ਆ, ਮੈਂ ਤਾਂ ਦੋ ਦਿੱਤੇ ਸੀ।
ਆਪੇ ਖੁੱਲ ਗਈ।
ਖੁੱਲੀ ਹੈ ਇਹ, ਤਾਂ ਲੈ ਕੇ ਰੱਸਾ ਰੋਜ਼ ਮੈਂ ਥੱਲੇ ਰਾਤ ਨੂੰ ਕਰਕੇ
ਇਹ ਸਾਰੇ ਕੱਪੜੇ ਕੱਢ।
ਇਹਦਾ ਕੂਲਾ ਆ ਉਹ ਕਿੱਲਾ ਹਨਾ, ਸਿੱਧਾ ਆ, ਉਹ ਵੀ ਉਹ ਹੈ, ਜੇ ਮਾੜਾ ਮੋਟਾ ਕੋਈ ਬਿੰਗ ਬਲੇਵਾ ਜਿਹਾ ਹੋਵੇ ਨਾ।
ਕਿੱਲਾ ਸਿੱਧਾ ਜਾ।
ਚਲੋ ਜੀ, ਕੱਢ ਗਏ ਆਪਾਂ ਧਾਰਾਂ, ਫਿਰ ਆਪਾਂ ਕਰਦੇ ਹਾਂ ਹੋਰ ਕੰਮ ਧੰਦੇ।
ਲਓ ਜੀ, ਆਪਾਂ ਕੱਢ ਲਿਆ ਜੀ ਧਾਰ ਤੇ ਜਿਹੜਾ ਆਪਣਾ ਰਿੜਕਣੀ ਵਾਲਾ ਦੁੱਧ ਉਹ ਹੋ ਗਿਆ ਸੀ ਮੱਠੀ ਮੱਠੀ ਅੱਗ ਤੇ ਗਰਮ, ਉਹ ਮੈਂ ਰਿੜਕਣੀ ਚ ਕੱਢਤਾ। ਤੇ ਹੁਣ ਆਪਾਂ ਸੇਵੀਆਂ ਬਣਾਉਣੇ ਆ, ਕਿਉਂਕਿ ਹੁਣ ਰੋਟੀ ਤੋਂ ਪਹਿਲਾਂ ਖਾਧੀਆਂ ਜਾਣਗੀਆਂ ਜੀ, ਫਿਰ ਤੁਹਾਨੂੰ ਪਤਾ ਹੈ ਸਣੇ ਰੋਟੀ, ਫਿਰ ਰੋਟੀ ਘੱਟ ਖਾਧੀ ਜਾਂਦੀ ਹੈ। ਹੁਣ ਖਾ ਲਾਂਗੇ ਫਿਰ। ਹਜੇ ਇੱਕ ਐ ਹੋ ਜਾਂਦਾ ਵੀ ਆਥਣੇ ਦੁੱਧ ਵੀ ਪੀਣਾ ਹੁੰਦਾ ਹਨਾ, ਸਬਰ ਜਿਹਾ ਨਹੀਂ ਆਉਂਦਾ ਜੇ ਆਥਣੇ ਦੁੱਧ ਨਾ ਪੀਏ, ਹੋਰ ਹੀ ਵੀ ਐ ਲੱਗਦਾ ਔੜਕਾ ਜਿਹਾ ਹੀ ਆਈ ਜਾਂਦਾ ਵੀ ਦੁੱਧ ਨਹੀਂ ਪੀਤਾ, ਦੁੱਧ ਨਹੀਂ ਪੀਤਾ। ਤੇ ਲਓ ਜੀ, ਇੱਥੇ ਬਹਿ ਕੇ ਹੁਣ ਮੈਂ ਕੋਲੇ ਬਹਿ ਕੇ ਗੁੰਨ ਲੂੰਗੀ ਆਟਾ ਤੇ ਨਾਲੇ ਬਣਾ ਲੂੰ ਸੇਵੀਆਂ।
ਅਮੀ, ਰਾਤ ਦੁੱਧ ਪੀ ਲਿਆ ਸੀ?
ਹਾਂ, ਪੀਤਾ ਸੀ। ਰਾਤ ਸਾਡੇ ਨਾਲ ਬਾਹਲੀ ਭੈੜੀ ਹੋਈ ਜੀ। ਮੈਂ ਸੌਂ ਗਈ, ਜਸ਼ਨ ਦੇ ਡੈਡੀ ਵੀ ਸੌਂ ਗਏ, ਜਸ਼ਨਾ ਵੀ ਸੌਂ ਗਿਆ, ਵੀ ਅਸੀਂ 8:30 ਵਜੇ ਨਾਲ ਸੌਂ ਗਏ ਹੋਵਾਂਗੇ, 8-9 ਵਜੇ ਨਾ। ਮੈਂ ਨਾ 9, 9:15 ਵਜੇ ਦੁੱਧ ਪਾਉਣੀ ਹੁੰਦੀ ਹੈ ਡੇਲੀ, ਤੇ ਮੰਮੀ ਨੇ ਵੀ ਨਹੀਂ ਜ਼ਿਆਦਾ, ਡੈਡੀ ਨੂੰ ਤਾਂ ਮੈਂ ਪਹਿਲਾਂ ਹੀ ਫੜਾ ਦਿੰਦੀ ਹੁੰਦੀ ਕਿਉਂਕਿ ਡੈਡੀ ਨੂੰ ਆਪਾਂ ਟਾਈਮ ਨਾਲ ਰੋਟੀ ਫੜਾ ਦਿੰਦੇ ਹੁੰਦੇ ਆ, ਤੇ ਡੈਡੀ ਨੂੰ ਤਾਂ ਮੈਂ ਫੜਾਤਾ ਸੀ। ਭਾਈ ਸਾਡੇ ਤਾਂ ਤਿੰਨਾਂ ਦੇ ਅਸੀਂ ਸੌਂ ਗਏ, ਦੁੱਧ ਹੀ ਨਾ ਜ਼ਿਆਦਾ ਹੈ।
ਮੈਂ ਤੈਨੂੰ ਦੋ ਵਾਰੀ ਕਿਹਾ ਨਹੀਂ ਅੰਮੀ?
ਕਿਹਾ ਸੀ ਮੈਂ ਤੈਨੂੰ, ਆਏ ਕਰ ਹੂੰ ਫੜਾਉਣੀ ਆ, ਹੂੰ ਆਏ ਕਰਕੇ ਮੈਂ ਤਾਂ ਸੌਂ ਗਈ। ਭਾਈ ਮੁੜ ਕੇ ਮੈਨੂੰ ਜਾਗ ਆਈ 1:45 ਵਜੇ। ਮੈਂ ਕਿਹਾ ਹਾਏ ਦੁੱਧ ਨਹੀਂ ਪੀਤਾ ਰਾਤ ਦੇ 1:45 ਵਜੇ। ਪਹਿਲਾਂ ਤਾਂ ਮੈਂ ਕਿਹਾ ਛੱਡ ਪਰੇ, ਫਿਰ ਮੈਂ ਆਖਿਆ ਵੀ ਪੀ ਲੈਂਦੇ ਆ, ਬੱਲੇ ਹੀ ਔੜਕਾ ਜਾਵੇ। ਫਿਰ ਮੈਂ 2 ਵਜੇ ਦੁੱਧ ਤਾਂ ਗਰਮ ਕਰਿਆ ਦੁਬਾਰੇ, ਫਿਰ ਮੈਂ ਸਾਰਿਆਂ ਨੂੰ ਫੜਾ ਕੇ ਆਈ, ਮੰਮੀ ਨੂੰ ਫੜਾਇਆ, ਇਹਨਾਂ ਨੂੰ ਫੜਾਇਆ, ਆਪ ਨਹੀਂ ਪੀਤਾ ਹੋਰ। ਤੇ ਇਹੋ ਜਿਹੀ ਹੋਈ ਰਾਤ ਤਾਂ ਮੇਰੇ ਨਾਲ। ਬਸ ਅੱਜ ਤਾਂ ਮੈਂ ਮਾਤ ਲਿਆ, ਮੈਂ ਕਿਹਾ ਵੀ ਬਸ ਦੁੱਧ ਮੈਂ ਨਾ ਉਹਦੀ ਪੈਣ ਤੋਂ ਪਹਿਲਾਂ ਉਹਦੀ ਫੜਾ ਦਿਆ ਕਰੂੰ ਸਾਰਿਆਂ ਨੂੰ। ਕੁਛ ਐ ਹੋ ਜਾਂਦਾ ਵੀ ਰੋਟੀ ਖਾਧੀ ਹੁੰਦੀ ਹੈ ਜੀ, ਐਂ ਲੱਗਦਾ ਹੁੰਦਾ ਵੀ ਚਲੋ ਪੀ ਲਾਂਗੇ, ਪੀ ਲਾਂਗੇ। ਰਾਤ ਤਾਂ ਇਹੋ ਜਿਹੀ ਹੋਈ, ਤਾਂ ਹੀ ਜਸ਼ਨਾ ਛੇੜਦਾ ਹੁਣ, ਕਹਿੰਦਾ ਮੰਮੀ ਰਾਤ ਦੁੱਧ ਪੀ ਲਿਆ ਸੀ। ਤੇ ਲਓ ਜੀ, ਸੇਵੀਆਂ ਆਪਣੀਆਂ ਬਣ ਜਾਣਗੀਆਂ, ਜੇ ਜ਼ਿਆਦਾ ਅੱਗ ਲੱਗੀ ਆਪਾਂ ਕੱਢ ਦਾਂਗੇ, ਨਹੀਂ ਤਾਂ ਦੁੱਧ ਨਿਕਲ ਜੂਗਾ। ਤੇ ਫਿਰ ਆਪਾਂ ਕੋਲੇ ਬਹਿ ਕੇ ਗੁੰਨ ਲੈਂਦੇ ਆਟਾ। ਤੇ ਆਟਾ ਲਿਆਉਣੀ ਆ ਮੈਂ ਛਾਣ ਕੇ, ਕੇਰਾਂ ਮਾੜਾ ਜਿਹਾ ਉਬਾਲਾ ਜਿਹਾ ਆ ਜਾਣ ਦੋ, ਫਿਰ ਆਟਾ ਗੁੰਨ ਲਊ, ਇਹ ਕੜੀ ਜਾਣਗਾ ਮਾੜੀ ਮਾੜੀ ਅੱਗ ਤੇ। ਕੇਰਾਂ ਉਬਾਲਾ ਆ ਗਿਆ, ਮੈਂ ਕਿਹਾ ਫਿਰ ਬਾਹਰ ਕੱਢ ਦੂੰਗੀ ਮੈਂ ਲੱਕੜ। ਤੇ ਅੱਜ ਆਪਣੇ ਖੁਸ਼ਦੀਪ ਵੀਰ ਜਿਹੜਾ ਆਪਾਂ ਨੂੰ ਕਮੈਂਟ ਕਰਦਾ ਹੁੰਦਾ ਉਹ ਨਾ, ਖੁਸ਼ਦੀਪ ਖੋਸਾ ਨਾਂ ਤੇ ਆਈਡੀ ਹੈ YouTube ਤੇ। ਤੇ ਅੱਜ ਹੈਗਾ ਵੀਰੇ ਦਾ ਜਨਮ ਦਿਨ, ਤੇ ਸਾਡੀ ਸਾਰੀ ਸਹਾਰਨ ਫੈਮਿਲੀ ਵੱਲੋਂ ਵੀਰੇ ਨੂੰ ਹੈਪੀ ਬਰਥਡੇ, ਜਨਮ ਦਿਨ ਦੀਆਂ ਬਹੁਤ ਬਹੁਤ ਵਧਾਈਆਂ। ਤੇ ਵਾਹਿਗੁਰੂ ਕਰੇ ਹਨਾ ਵੀਰ ਤੰਦਰੁਸਤ ਰਵੇ, ਖੁਸ਼ੀਆਂ ਬਖਸ਼ੇ ਵਾਹਿਗੁਰੂ ਉਹਨੂੰ ਤੇ ਤਰੱਕੀਆਂ ਬਖਸ਼ੇ ਤੇ ਆਪਦੇ ਮੰਮੀ ਡੈਡੀ ਦਾ ਨਾਂ ਰੋਸ਼ਨ ਕਰੇ। ਤੇ ਵੀਰਾ ਆਪਣੇ ਨਾਲ ਸ਼ੁਰੂ ਤੋਂ ਜੁੜਿਆ ਹੋਇਆ ਜੀ, ਜਦੋਂ ਆਪਣਾ ਚੈਨਲ ਬਣਾਇਆ ਸੀ ਤੇ ਉਦੋਂ ਦਾ ਵੀਰਾ ਆਪਣੇ ਚੈਨਲ ਦੇ ਨਾਲ ਜੁੜਿਆ ਹੋਇਆ। ਤੇ ਸਾਰੇ ਜਣੇ ਵੀਰੇ ਨੂੰ ਜਨਮ ਦਿਨ ਦੀਆਂ ਵਧਾਈਆਂ ਜ਼ਰੂਰ ਦਿਓ ਜੀ। ਤੇ ਚਲੋ ਜੀ, ਦੁੱਧ ਆਪਣਾ ਲੱਗ ਗਿਆ ਕੜ੍ਹਨ, ਆਪਾਂ ਲਿਆਈਏ ਆਟਾ ਛਾਣ ਕੇ, ਆਟਾ ਗੁੰਨ ਲੈਂਦੇ ਹਾਂ ਕੋਲੇ ਬਹਿ ਕੇ। ਮਾੜੀ ਮਾੜੀ ਅੱਗ ਤੇ ਮਿੰਟ 'ਚ ਬਣ ਜਾਣਗੀਆਂ। ਫਿਰ ਰੋਟੀ ਖਾਣ ਤੋਂ ਪਹਿਲਾਂ ਪਹਿਲਾਂ ਖਾ, ਫਿਰ ਸੇਵੀਆਂ ਖਾ ਕੇ ਫਿਰ ਹੀ ਰੋਟੀ ਬਣਾਉਣ ਲੱਗਾ।
ਲਓ ਜੀ, ਸੇਵੀਆਂ ਹੋ ਗਈਆਂ ਤਿਆਰ ਤੇ ਇੱਧਰ ਆਪਾਂ ਕਰੀ ਜਾਂਦੇ ਹਾਂ ਪੀਣ ਵਾਲਾ ਦੁੱਧ ਗਰਮ ਤੇ ਸੇਵੀਆਂ ਖਾ ਕੇ ਫੇਰ ਰੋਟੀਆਂ ਲੱਗਾ, ਫੇਰ ਖਾਵਾਂਗੇ ਸੇਵੀਆਂ। ਖਾ ਲਓ ਜੀ ਸਾਰੇ ਭੈਣ ਭਰਾ ਸੇਵੀਆਂ। ਪਾ ਦਾਂ ਮੰਮੀ?
ਮੈਨੂੰ ਦੁੱਧ ਵੱਧ ਪਾਉਂਦੀ।
ਕੋਈ ਨਹੀਂ, ਹਜੇ ਮੈਂ ਦੁੱਧ ਢੱਕਣਾ ਜਿਸ ਨੂੰ ਯਾਦ ਆ ਗਿਆ। ਪਾਵਾ ਚਿਰ ਦਾ ਕੱਢਿਆ ਰੜਕਣੀ ਦੇ ਵਿੱਚ, ਠਰਨਾ ਜਾਵੇ।
ਉਹਦਾ ਜਸ਼ਨ ਆ ਸ਼ੌਕੀ ਮਿੱਠੇ ਦਾ।
ਬਹੁਤ।
ਪੂਰਾ ਸ਼ੌਕੀਨ ਆ।
ਖੀਰ, ਸੇਵੀਆਂ, ਐਂ ਤਾਂ ਨਮਕੀਨ ਵੀ ਖਾਂਦਾ, ਚੌਲ, ਸੇਵੀਆਂ ਦੇ ਦਿਓ ਇਹਨੂੰ, ਬਾਗੋ ਬਾਗ ਹੈ।
ਉਹ ਹੀ ਦੁੱਧ।
ਆ ਦੂਜੀਆਂ ਖੀਰ, ਜਸ਼ਨੇ ਨੂੰ ਖੀਰ ਦੇ ਦਿਓ, ਜਸ਼ਨੇ ਨੂੰ ਹੋਰ ਕੁਝ ਨਾ ਦਿਓ ਬਣਾ ਨੂੰ। ਬਾਗੋ ਬਾਗ ਹੈ। ਪਾ ਕੇ ਨਾ ਦੂਜੀਆਂ ਆਪਣੀਆਂ ਦਾਖਾਂ, ਦਾਖਾਂ ਪਾ ਦਿਓ, ਖੋਪਾ ਪਾ ਦਿਓ, ਕਾਜੂ ਪਾ ਦਿਓ ਕਿ ਨਹੀਂ ਮੰਮੀ?
ਦਾਖਾਂ।
ਹੋਰ ਇੰਨੀਆਂ ਚੀਜ਼ਾਂ ਵਾਲੇ ਬੱਲੇ ਬੱਲੇ ਹਾਂਜੀ ਜਾਂਦੇ।
ਹੋਰ।
ਬੱਲੇ ਬੱਲੇ ਆ।
ਲਓ ਜੀ, ਖਾ ਲਈਏ ਸੇਵੀਆਂ, ਫਿਰ ਲੱਗਦੇ ਆ ਰੋਟੀਆਂ। ਹਜੇ ਤਾਂ ਟਾਈਮ ਤਾਂ ਹਜੇ 6 ਵੀ ਨਹੀਂ ਵੱਜੇ। ਕਿਹੜਾ ਮੈਂ ਡੈਡੀ ਨੂੰ ਫੜਾਇਆ ਵਾ, ਜਸ਼ਨ ਦੇ ਡੈਡੀ ਨਹਾਉਣ ਗਏ ਆ, ਉਹ ਨਹਾ ਕੇ ਖਾਣਗੇ। ਦੁੱਧ ਵੀ ਬਾਜਾ ਮਾਰਦਾ।
ਖਾ ਗਏ ਹੈ।
ਘਟਾਉਣੀ ਆ, ਮੈਂ ਕਿਹਾ ਮਾੜਾ ਜਿਹਾ ਉਬਾਲਾ ਆ ਜਾਂਦਾ। ਲਓ ਜੀ, ਦੁੱਧ ਬਾਅਦ ਵੀ ਸਾਂਭਤਾ ਤੇ ਬਸ ਇੱਧਰ ਲੱਗਦੇ ਆ ਆਪਾਂ ਰੋਟੀਆਂ ਤੇ ਆਟਾ ਉਟਾ ਵੀ ਗੁੰਨਿਆ ਪਿਆ। ਆਟਾ ਤਾਂ ਮੈਂ ਸੇਵੀਆਂ ਬਣਾਉਣ ਬਣਦੇ ਬਣਦੇ ਗੁੰਨ ਲਿਆ ਸੀਗਾ ਤੇ ਜਸ਼ਨ ਦੇ ਡੈਡੀ ਚੱਲੇ ਆ ਦੁੱਧ ਪਾਉਣ ਤੇ ਸਾਰਿਆਂ ਨੇ ਸੇਵੀਆਂ ਲਈਆਂ ਖਾ ਤੇ ਹੁਣ ਐਂ ਲੱਗਦਾ ਵੀ ਰੋਟੀ ਨਾ ਹੀ ਖਾਈਏ। ਤੇ ਚਲੋ ਜਿਹੜੀ ਖਾਣੀ ਹੋਈ ਦੋ ਦੋ ਆਪਦੀਆਂ ਖਾ ਲੈਣਗੇ। ਤੇ ਬਸ ਮੈਂ ਲੱਗਦੀ ਹਾਂ ਰੋਟੀਆਂ ਤੇ ਸ਼ੇਰੂ ਜਿੰਮੀ ਵਰਗਿਆਂ ਨੂੰ ਕੁਛ ਪਾਤੀਆਂ ਦੇਣ ਵਾਲੀਆਂ ਪਈਆਂ ਸੀ, ਕੁਛ ਹੋਰ ਪਕਾ ਦਾਂਗੇ, ਦੋ ਚਾਰ ਵੱਡੀਆਂ ਰੋਟੀਆਂ ਤੇ ਨਿੱਕੀਆਂ ਰੋਟੀਆਂ ਖਾ ਲੈਣਗੇ। ਠੰਡ ਹੈ ਤੁਹਾਨੂੰ ਪਤਾ ਜੀ, ਇੱਕ ਆਪਣੇ ਕੁੱਤੀ ਸੂਈ ਹੋਈ ਆ ਤੇ ਉਹਨੂੰ ਵੀ ਲੱਸੀ ਵੀ ਪਾਉਣੀ ਪੈਂਦੀ ਹੈ, ਦੁੱਧ ਵੀ ਪਾਉਣਾ ਪੈਂਦਾ। ਚਲੋ ਵੀ ਪੁੰਨ ਦਾ ਕੰਮ ਆ ਹੈ ਨਾ, ਵਿਚਾਰੀ ਐਂ ਹੋ ਜਾਂਦਾ ਵੀ ਜਮਾ ਆਪਣੇ ਇੱਥੇ ਸੂਪੀ ਕੋਲੇ ਵੀ ਕਤੂਰੇ ਰੱਜ ਲੈਂਦੇ ਆ ਹੈ ਨਾ, ਤੇ ਚਲੋ ਪੁੰਨ ਹੀ ਲੱਗਦਾ ਗਾ। ਤੇ ਕੀ ਆਖਦੇ ਹੁੰਦੇ ਹੈਗੇ, ਕਾਫੀ ਦਿਨ ਹੋ ਗਏ ਹੁਣ ਤਾਂ ਅੱਖਾਂ ਖੁੱਲ੍ਹੀਆਂ ਹੋਈਆਂ ਉਹਨਾਂ ਦੀਆਂ ਕਤੂਰਿਆਂ ਦੀਆਂ। ਤੇ ਇਹ ਹੋਰ ਵੀ ਹੈਗੀਆਂ ਜੀ ਢਾਣੀਆਂ ਤਾਂ, ਪਰ ਐਂ ਆ ਵੀ ਜਿੱਥੇ ਆਇਆ ਵੀ ਕੋਈ ਲਲਕਰਦਾ ਨਹੀਂ ਹੈ ਨਾ। ਹੁਣ ਅਸੀਂ ਲਲਕਰਦੇ ਨਹੀਂ ਗੇ, ਅਸੀਂ ਆਖਦੇ ਨੇ ਚੱਲ ਵੀ ਸੂਣ ਵਾਲੀ ਆ ਵਿਚਾਰੀ, ਚਲੋ ਸੂ ਪੈਣ ਦਿਓ, ਆਪਣੇ ਇੱਥੇ ਕੰਧ ਦੇ ਨਾਲ ਹੀ ਸੂ ਪਈ। ਤੇ ਕਈ ਦਿਨ ਹੋ ਗਏ ਜਸ਼ਨ ਤੇ ਜਸ਼ਨ ਦਾ ਦਾਦਾ ਉਹਨੂੰ ਉੱਤੇ ਛਟੀਆਂ ਛੁਟੀਆਂ ਪਾ ਕੇ ਝੋਪੜੀ ਜਿਹੀ ਪਾ ਕੇ ਆਏ ਆ ਤੇ ਹੁਣ ਉਹਦੇ ਵਿੱਚ ਵੜ ਕੇ ਵਧੀਆ ਬੈਠ ਰਹਿੰਦਾ। ਠੰਡ ਹੋ ਗਈ ਜੀ ਰਾਤ ਨੂੰ ਕਤੂਰਿਆਂ ਨੂੰ। ਤੇ ਬਾਕੀ ਆਪਾਂ ਦੋ ਤਿੰਨ ਰੋਟੀਆਂ ਉਹਨੂੰ ਪਾ ਦਿੰਦੇ ਹੁੰਦੇ ਆ, ਲੱਸੀ ਪਾ ਦਿੰਦੇ ਹੁੰਦੇ ਆ।
ਤੇ ਮਾੜਾ ਮੋਟਾ ਦੁੱਧ ਪਾ ਦਿੰਦੇ ਹੁੰਦੇ ਆ ਹਨਾ, ਕਦੇ ਪਾ ਦਿੰਦੇ ਆ ਕਦੇ ਨਹੀਂ, ਐਵੇਂ ਆਖੇ ਆਪਾਂ ਰੋਜ਼ ਨਹੀਂ ਪਾਉਂਦੇ, ਕਦੇ ਪਾ ਦਿੰਦੇ ਆ ਕਦੇ ਨਹੀਂ ਪਾਉਂਦੇ। ਤੇ ਚਲੋ ਜੀ, ਕਰਦੇ ਹਾਂ ਆਪਾਂ ਅੱਜ ਵਾਲੀ ਵੀਡੀਓ ਦਾ ਇੱਥੇ ਐਂਡ। ਤੇ ਬਸ ਮੈਂ ਲੱਗਦੀ ਹਾਂ ਰੋਟੀਆਂ, ਤੇ ਮਿਲਾਂਗੇ ਆਪਾਂ ਤੁਹਾਨੂੰ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਦੇ ਨਾਲ। ਤੇ ਬਾਕੀ ਅੱਜ ਥੋੜ੍ਹਾ ਜਿਹਾ ਐ ਮਨ ਵੀ ਵਧੀਆ ਹੋ ਗਿਆ, ਐਂ ਜੀ ਹੋ ਗਿਆ ਹਨਾ ਵੀ ਦੋ ਸੂਟ ਸੀਗੇ, ਚਲੋ ਦੋਨਾਂ ਸੂਟਾਂ ਦੀ ਕੇਰਾ ਕਟਿੰਗ ਹੋ ਗਈ ਤੇ ਇੱਕ ਪ੍ਰੀਤ ਦਾ ਸੂਟ ਆ, ਚਲੋ ਕੱਲ੍ਹ ਨੂੰ ਪ੍ਰੀਤ ਦਾ ਤਾਂ ਮੈਂ ਵਾਹਿਗੁਰੂ ਆ ਜਾਂਦਾ ਸੁੱਖ ਰੱਖੇ, ਬਾਕੀ ਕਿਆ ਨਹੀਂ ਪਤਾ ਦਿਨ ਚੜੂਗਾ ਉਦੋਂ ਪਤਾ ਲੱਗਦਾ ਹਨਾ ਕੀ ਹੋਣਾ ਕੀ ਨਹੀਂ। ਤੇ ਪ੍ਰੀਤ ਦਾ ਸੂਟ ਕਰਾਂਗੇ ਰੈਡੀ, ਤੇ ਚਲੋ 2-4 ਦਿਨਾਂ ਦੇ ਵਿੱਚ ਆਪਦੇ ਵੀ ਰੈਡੀ ਕਰ ਲਾਂਗੇ ਹੌਲੀ ਹੌਲੀ, ਫਿਰ ਦੋ ਮੰਮੀ ਦੇ ਸਿਉਣੇ ਆ ਉਹ ਰੈਡੀ ਕਰ ਦਾਂਗੇ। ਤੇ ਚਲੋ ਚੱਲੀ ਜਾਊਗਾ ਜੀ ਕੰਮ ਹੁਣ। ਪਤਾ ਕੀ ਹੈ, ਮੈਨੂੰ ਐਂ ਹੁੰਦਾ ਜੇ ਮੈਂ 2 ਦਿਨ ਵਿਹਲੀ ਜਿਹੀ ਰਹਿ ਜਾਣਾ, ਮੈਨੂੰ ਐਂ ਜੇ ਲੱਗਦਾ ਗਾ ਵੀ ਕੋਈ ਕੰਮ ਹੋਵੇ ਹੈ ਨਾ, ਕੋਈ ਕੰਮ ਕਰਾਂ, ਕੋਈ ਕੰਮ ਕਰਾਂ, ਮੈਥੋਂ ਵਿਹਲੀ ਤੋਂ ਪਿਆ ਨਹੀਂ ਜਾਂਦਾ। ਤੇ ਹੁਣ ਵਧੀਆ ਐਂ ਜੇ ਅੱਜ ਵਧੀਆ ਆਰ ਲੱਗੀ ਰਹੀ ਸੂਟ ਹੈ ਨਾ ਵੀ ਕੱਟ ਲਏ, ਤੇ ਵਧੀਆ ਐਂ ਜੀ ਹੋ ਗਿਆ ਵੀ ਹਾਂ ਵੀ ਚਲੋ ਸੂਟ ਕੱਟ ਲਏ ਹੈ ਨਾ। ਅੱਜ ਤਾਂ ਮੈਂ ਜਮਾਂ ਢੂਈ ਸਿੱਧੀ ਨਹੀਂ ਕਰੀ, ਬਾਕੀ ਦਿਨ ਛੋਟੇ ਹੋ ਗਏ ਜੀ ਕੰਮ ਕਰਦੇ। ਮੈਂ 11:30 ਬੈਠੀ ਸੀ ਚਾਹ ਚੂਹ ਪੀ ਕੇ, 11:30 ਤੋਂ ਲੈ ਕੇ ਮੈਂ ਕੱਟੇ ਸੂਟ 1:30 ਵਜੇ ਤੱਕ। ਫਿਰ ਮੈਂ ਨਹਾ ਨੂਹ ਕੇ ਆਈ, ਬਸ ਫਿਰ ਆਪਾਂ ਚਾਹ ਚੂਹ ਕਰ ਲਈ, ਸੂਟ ਕੱਟ ਲਏ। ਫਿਰ ਇਹ ਤੋਂ ਬਾਅਦ ਜਦੋਂ ਚਾਹ ਚੂਹ ਪੀ ਕੇ ਹਟੇ, ਫਿਰ ਭੈਣ ਦਾ ਫੋਨ ਆਇਆ, ਕਹਿੰਦੀ ਪ੍ਰੀਤ ਦਾ ਸੂਟ ਕੱਟ ਦੇ, ਮੈਂ ਕਿਹਾ ਕੱਟ ਦੂੰਗੀ। ਤੇ ਫਿਰ ਪ੍ਰੀਤ ਆ ਗਈ ਸੀ ਸੂਟ ਲੈ ਕੇ, ਤੇ ਫਿਰ ਆਪਾਂ ਤੇ ਸਲਵਾਰ ਤਾਂ ਲੈ ਗਈ ਭੈਣ, ਕਹਿੰਦੀ ਮੈਂ ਸਿਉਂ ਲੂੰਗੀ, ਤੇ ਬਾਕੀ ਜੰਪਰ ਆਪਾਂ ਕੱਲ੍ਹ ਨੂੰ ਰੈਡੀ ਕਰ ਦਾਂਗੇ ਜਮਾਂ। ਰੀਲ ਰੂਲ ਮੈਨੂੰ ਫੜਾ ਗਈ ਪ੍ਰੀਤ, ਤੇ ਸੂਟ ਦੀ ਕਟਿੰਗ ਹੋ ਗਈ, ਤੇ ਕੱਲ੍ਹ ਨੂੰ ਕਰਾਂਗੇ ਰੈਡੀ, ਮਸ਼ੀਨ ਨੂੰ ਲਾਵਾਂਗੇ ਤੇਲ ਤੂਲ, ਕਰਾਂਗੇ ਤਿਆਰ। ਤੇ ਚਲੋ ਜੀ, ਅੱਜ ਵਾਲੀ ਵੀਡੀਓ ਦਾ ਇੱਥੇ ਐਂਡ ਕਰਦੇ ਹਾਂ। ਬਾਕੀ ਭੈਣਾਂ ਨੇ ਬਹੁਤ ਵਧੀਆ ਕਮੈਂਟ ਕਰੇ, ਦੀਦੀ ਦੋਨੇ ਸੂਟ ਬਹੁਤ ਸੋਹਣੇ, thank you ਜੀ। ਤੇ ਬਾਕੀ ਥੋੜ੍ਹੇ ਜਿਹੇ ਮਹਿੰਗੇ ਲਿਆਈ ਐਤਕੀ ਮੈਂ, 900 ਵਾਲਾ ਤਾਂ ਜ਼ਿਆਦਾ ਹੀ ਮਹਿੰਗਾ ਲਿਆਈ ਹੈ ਨਾ, 600 ਵਾਲਾ ਤਾਂ ਠੀਕ ਸੀਗਾ। ਚਲੋ ਭੈਣ ਕਹਿਣ ਲੱਗੀ, ਕਹਿੰਦੀ ਲੈ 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 ਲੈ, ਕੁਛ ਨਹੀਂ ਹੁੰਦਾ, ਕਹਿੰਦੀ ਆਪਦੇ ਦੇ ਵੀ ਲਾ ਲਿਆ ਕਰ ਮਾੜੇ ਮੋਟੇ। ਉਹ ਚਲੋ ਲੈ ਲੈਂਦੇ ਹੈਗੇ, ਭੈਣ ਨੇ ਕਿਹਾ ਤਾਂ। ਤੇ ਬਾਕੀ ਭੈਣ ਦੇ ਸੂਟ ਤਾਂ ਜਿਹੜਾ ਫਿੱਕਾ ਜਿਹਾ ਉਹ ਤਾਂ ਮੇਰੀ ਪਸੰਦ ਹੈ, ਜਿਹੜਾ ਯੈਲੋ ਕਲਰ ਦਾ ਉਹ ਭੈਣ ਦੀ ਆਪ ਦੀ ਪਸੰਦ ਦਾ। ਮੈਨੂੰ ਥੋੜ੍ਹੇ ਜਿਹੇ ਐਂ ਫਿੱਕੇ ਜਿਹੇ ਰੰਗ ਵਧੀਆ ਲੱਗਦੇ, ਜ਼ਿਆਦਾ ਨਹੀਂ ਵਧੀਆ ਲੱਗਦੇ। ਵੀ ਚਲੋ ਅੱਡੋ ਅੱਡ ਪਸੰਦ ਹੁੰਦੀ ਹੈ ਸਾਰਿਆਂ ਦੀ। ਚਲੋ ਜੀ, ਲੱਗਦੇ ਆਪਾਂ ਰੋਟੀਆਂ, ਮਿਲਦੇ ਹਾਂ ਤੁਹਾਨੂੰ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਦੇ ਨਾਲ। ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ ਜੀ।